ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਿਛਲੇ ਤਿੰਨਾਂ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚੀ ਹੋਈ ਹੈ, ਖਾਸ ਕਰਕੇ ਭਾਬੀ ਕਮਲ ਕੌਰ ਨੂੰ ਲੈ ਕੇ। ਇੱਕ ਪਾਸੇ ਜਿੱਥੇ ਉਸ ਦਾ ਕਤਲ ਹੋ ਜਾਂਦਾ ਹੈ, ਬਾਅਦ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾਂਦੀ ਹੈ, ਭਾਈ ਅੰਮ੍ਰਿਤਪਾਲ ਖਾਲਸਾ ਮਹਿਰੋਂ ਉਹਨਾਂ ਦੇ ਸਾਥੀਆਂ ਵੱਲੋਂ ਇਹ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ ਜਾਂਦਾ ਹੈ। ਬਾਅਦ ਵਿੱਚ ਵੱਖ-ਵੱਖ ਯੂਟਿਊਬਰਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਜਿਹੜੇ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਨੇ, ਜਿਹੜੇ ਪ੍ਰਮੋਸ਼ਨ ਕਰਦੇ ਨੇ, ਜਿਹੜੇ ਭੱਦੀ ਅਤੇ ਗੰਦੀ ਸ਼ਬਦਾਵਲੀ ਦੇ ਨਾਲ-ਨਾਲ ਨਗੇਜ ਦਾ ਵੀ ਪ੍ਰਦਰਸ਼ਨ ਕਰਦੇ ਨੇ। ਪੰਜਾਬ ਦੇ ਅਕਸ ਨੂੰ ਖਰਾਬ ਕੀਤਾ ਜਾ ਰਿਹਾ ਹੈ। ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਪੰਜਾਬ ਦੇ ਸੱਭਿਆਚਾਰ ਨੂੰ ਖਰਾਬ ਕੀਤਾ ਜਾ ਰਿਹਾ ਹੈ। ਇਹ ਗੱਲ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਹਿ ਦਿੱਤੀ ਹੈ ਜਿਹੜੇ ਭਾਈ ਅੰਮ੍ਰਿਤਪਾਲ ਮਹਿਰੋਂ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਣਾ ਚਾਹੀਦਾ ਹੈ। 24 ਤੋਂ 25 ਘੰਟਿਆਂ ਦੇ ਵਿੱਚ ਵਿੱਚ ਇਹ ਆਪੋ ਆਪਣੀਆਂ ਵੀਡੀਓ ਡਿਲੀਟ ਕਰਨ, ਆਪੋ ਆਪਣੇ ਅਕਾਊਂਟ ਤੋਂ ਮਾਫੀ ਮੰਗਣ, ਕਿਉਂਕਿ ਇਹਨਾਂ ਵੱਲੋਂ ਪੰਜਾਬ ਦੇ ਲੜਕੇ ਲੜਕੀਆਂ ਨੂੰ ਗੰਦ ਪਰੋਸਿਆ ਜਾ ਰਿਹਾ ਹੈ। ਗੰਦ ਬਰਦਾਸ਼ਤ ਨਹੀਂ ਹੈ ਪੰਜਾਬ ਦੇ ਵਿੱਚ। ਲੇਕਿਨ ਇੱਕ Call Recording ਜਿਹੜੀ ਹੈ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। Preet Jatti ਕਿਸੇ ਨਿਹੰਗ Singh ਦੇ ਨਾਲ ਗੱਲਬਾਤ ਕਰ ਰਹੀ ਹੈ। ਪਹਿਲਾਂ ਆਪਾਂ ਉਹ Call Recording ਸੁਣਦੇ ਹਾਂ, ਬਾਅਦ ਚ ਗੱਲਬਾਤ ਕਰਾਂਗੇ।
ਫੋਟੋ ਹਥਿਆਰਾਂ ਨਾਲ ਜਿਹੜੀ ਗੱਲ ਹੈਗੀ ਉਹ ਕਰੋ ਨਾ। ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ
ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ ਸ਼ੌਕ ਵੀ ਹੈਗੀ ਆ ਤਾਂ ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣੇ ਦੀ
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕੇ ਆਉਣੀ, ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਇਹ ਅਸੀਂ ਬੇਵਕੂਫ ਬੈਠੇ ਆ।
ਮੈਂ ਕਿਹਾ ਜੀ ਜਿਹੜੀ ਚੀਜ਼ ਦੀ ਮਾਫੀ ਮੰਗਣੀ ਤਾਂ ਮੈਂ ਮੰਗੀ ਹੈ ਨਾ।
ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ।
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੁੱਕੋ, 150 ਸਾਲ ਮੈਂ ਆਪਣਾ ਵੀ ਬੰਦ ਕਰ ਦੋ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰਾ 5 ਮਹੀਨੇ ਦਾ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਵਿੱਚ ਕਿਉਂ ਤਾਂ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ, ਨਹੀਂ, ਡਿਪਰੈਸ਼ਨ, ਡਿਪਰੈਸ਼ਨ ਵੀਡੀਓ ਪਾਉਂਦੀ ਆ, ਡਿਪਰੈਸ਼ਨ ਦਾ ਬੰਦਾ ਨਹੀਂ ਹੁੰਦਾ।
ਜਦੋਂ ਸਿਰ ਤੇ ਪਿਓ ਨਾ ਹੋਵੇ, ਭਰਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ ਜਿਹੜਾ ਤੁਹਾਡਾ ਕਮਾਉਣ ਜੋਗਾ ਨਹੀਂ ਹੈਗਾ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
ਨਹੀਂ, 100 ਮੀਟਰ ਦੀ ਕੋਠੀ ਕਰਕੇ ਤਾਂ ਕਰਕੇ ਇਹਨਾਂ ਨੂੰ ਕੋਈ ਹੈਗਾ ਨਹੀਂ ਹੈ।
ਮੇਰੇ ਕੋਲ ਤਾਂ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਨੂੰ ਥੋੜੀ ਦੇ ਸਕਦੇ, ਤੇ ਆਪਣੇ ਹੀ ਸੋਚਣਗੇ। ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਗੱਲ ਤੇਰੇ ਖਾਤਾ ਦਾ ਕਹਿੰਦੇ ਕਿ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ, ਤੂੰ ਲੱਚਰਤਾ ਬੁਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫਰਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾ ਰਹੀ ਹਾਂ।
ਕਿੱਦਾਂ ਤੁਹਾਡੇ ਕੰਮ ਆ, ਲੱਚਰਤਾ ਬੁਲਾਉਂਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾ ਦਿੱਤੀ ਧਮਕਾਉਣ ਵਾਸਤੇ। ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ ਨੋ ਕੱਲ।
ਇਹ ਹੈ ਕਿ ਪ੍ਰੀਤ ਕੌਰ ਜੱਟੀ ਹੈ, Preet Jatti, ਉਹਨੂੰ ਜਿਹੜੀ ਕਾਲ ਆਈ ਹੈ, ਉਹ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੋਂ ਉਹਨਾਂ ਦੀ ਜਿਹੜੀਆਂ ਵੀਡੀਓਜ਼ ਨੇ, ਉਹਨਾਂ ਨੂੰ ਡਿਲੀਟ ਕਰਨ ਵਾਸਤੇ ਜਾ ਰਿਹਾ। ਇਧਰੋਂ Preet Jatti ਵੱਲੋਂ ਆਪਣੀ ਮਜਬੂਰੀ ਦੱਸੀ ਜਾ ਰਹੀ ਹੈ ਕਿ ਕਿਉਂ ਤੇ ਕਿਵੇਂ ਇਹ ਮੈਂ ਕੰਮ ਕਰਦੀ ਹਾਂ।